SC wing ਅਤੇ ਬਲਾਕ ਕਾਂਗਰਸ ਵੱਲੋਂ ਅਨੁਸੂਚਿਤ ਜਾਤੀ ਪੰਜਾਬ ਦੇ ਨਵੇਂ ਬਣੇ ਸਟੇਟ ਕੋਆਰਡੀਨੇਟਰ ਇੰਸਪੈਕਟਰ ਸੁਖਦੇਵ ਸਿੰਘ ਮਹਿਰੋਲੀ ਦਾ ਵਿਸ਼ੇਸ਼ ਸਨਮਾਨ। ਅੱਜ SC wing ਅਤੇ ਬਲਾਕ ਕਾਂਗਰਸ ਕਮੇਟੀ ਦੀ ਅਹਿਮ ਮੀਟਿੰਗ ਬਲਾਕ ਕਾਂਗਰਸ ਕਮੇਟੀ ਪ੍ਰਧਾਨ ਪ੍ਰੇਮ ਸਿੰਘ ਬਾਸੋਵਾਲ ਦੀ ਪ੍ਰਧਾਨਗੀ ਵਿੱਚ ਹੋਈ, ਜਿਸ ਵਿੱਚ ਬੀਬੀ ਕ੍ਰਿਸ਼ਨਾ ਦੇਵੀ ਜ਼ਿਲ੍ਹਾ ਪ੍ਰੀਸ਼ਦ ਚੇਅਰਪਰਸਨ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਇਸ ਮੌਕੇ ਪੰਜਾਬ ਕਾਂਗਰਸ ਹਾਈ ਕਮਾਂਡ ਵੱਲੋਂ ਇੰਸਪੈਕਟਰ ਸੁਖਦੇਵ ਸਿੰਘ ਮਹਿਰੋਲੀ ਨੂੰ ਅਨੁਸੂਚਿਤ ਜਾਤੀ ਪੰਜਾਬ ਦਾ ਕੋਆਰਡੀਨੇਟਰ ਬਣਾਉਣ ਤੇ ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਇਸ ਮੌਕੇ ਸਵਰਨ ਸਿੰਘ ਲੋਧੀਪੁਰ ਸਾਬਕਾ ਡੀਈਓ, ਸੂਰਤ ਸਿੰਘ ਸਾਬਕਾ ਚੇਅਰਮੈਨ, ਰਾਮ ਪ੍ਰਕਾਸ਼ ਬਲਾਕ ਸੰਮਤੀ ਮੈਂਬਰ, ਅਰੁਣਦੀਪ ਸੋਨੂ, ਚਰਨ ਸਿੰਘ, ਅਵਤਾਰ ਸਿੰਘ ਬੀਕਪੁਰ, ਕੈਪਟਨ ਦਲਜੀਤ ਸਿੰਘ, ਕਰਮ ਚੰਦ ਸਜਮੋਰ, ਪਰਮਜੀਤ ਸਿੰਘ ਮਹਿਰੋਲੀ, ਕਰਨੈਲ ਸਿੰਘ ਅਗੰਮਪੁਰ, ਰਜਿੰਦਰ ਸਿੰਘ, ਧਰਮ ਸਿੰਘ, ਅਮਰ ਸਿੰਘ, ਕਰਨੈਲ ਸਿੰਘ, ਸਾਬਕਾ ਪ੍ਰਿੰਸੀਪਲ ਸੁਖਦੇਵ ਰਾਮ, ਸੁਰਿੰਦਰਪਾਲ ਸਿੰਘ ਮਜਾਰਾ, ਕੈਪਟਨ ਸੁਰਜੀਤ ਸਿੰਘ, ਸੁਖਦੇਵ ਸਿੰਘ ਗੰਗੂਵਾਲ, ਕਮਲ ਬੈਸ, ਐਡਵੋਕੇਟ ਮੋਹਨ ਲਾਲ ਸੈਣੀ, ਸਰੂਪ ਸਿੰਘ, ਲਾਲ ਸਿੰਘ ਚੌਧਰੀ ਪਹੂ ਲਾਲ, ਹਰਮੀਤ ਸਿੰਘ ਲੋਧੀਪੁਰ, ਬਲਮ ਸਿੰਘ ਬਾਸੋਵਾਲ ਅਤੇ ਤਜਿੰਦਰ ਸਿੰਘ ਆਦਿ ਹਾਜ਼ਰ ਸਨ।
ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਦਾ ਭਾਈ ਨਹੀਂ ਕਰ ਸਕਦਾ, ਫੇਰ ਮੈਂ ਉਹਨਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਕੰਮ ਸ਼ੁਰੂ ਕਰ ਦਿਓ ਜੀ।
ਬਹੁਤ ਧੰਨਵਾਦ ਸਾਡੇ ਚੇਅਰਮੈਨ ਸਾਹਿਬ ਦਾ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਕਾਫੀ ਬਿਮਾਰ ਸੀਗੇ। ਬਿਮਾਰ ਵੀ ਇੰਨੇ, ਇੱਕ ਵਾਰੀ ਤਾਂ ਥੋੜ੍ਹੀ ਜਿਹੀ ਆਸ ਵੀ ਛੱਡ ਚੱਲੇ ਸੀਗੇ ਇਹ, ਪਰੰਤੂ ਤੁਹਾਡੇ ਸਾਰਿਆਂ ਦੀਆਂ ਸ਼ੁਭ ਕਾਮਨਾਵਾਂ ਦਾ ਫਲ ਇਹ ਹੈ ਕਿ ਮੁੜ ਕੇ ਸਿਹਤਯਾਬ ਹੋਏ ਹਨ। ਔਰ ਸਾਰੇ ਅੰਦਾਜ਼ ਤੁਸੀਂ ਇੱਕ ਗੱਲ ਦੇਖੋ ਕਿ ਅਸੀਂ 15 ਉਹ ਕਾਂਗਰਸ ਪਾਰਟੀ ਦੇ ਨਾਲ ਇੰਨਾ ਜੋਸ਼ ਹੋ ਗਿਆ ਕਿ ਸਾਡੇ ਨਾਲੋਂ ਜ਼ਿਆਦਾ ਭਾਰੀ ਆਵਾਜ਼ ਬੋਲਦੇ ਆ। ਸੋ ਇਸ ਕਰਕੇ ਇੰਨਾ ਜੋਸ਼ ਔਰ ਇੰਨਾ ਪਾਰਟੀ ਦੇ ਸਰਕਾਰ ਵਰਕਰ ਹੈ, ਸੋ ਇਹਦਾ ਧੰਨਵਾਦ ਕੀਤਾ ਜਾਂਦਾ ਹੈ। ਸੋ ਵੈਸੇ ਤਾਂ ਹੁਣ ਸਾਡੀ ਸਮਾਪਤੀ ਹੈ, ਸਰ ਅਮਰ ਸਿੰਘ ਜੀ ਨੇ ਸਾਡੇ ਵਾਈਸ ਪ੍ਰੈਜ਼ੀਡੈਂਟ ਬਲਾਕ ਐਸਸੀ ਸੈੱਲ ਦੇ, ਉਹ ਆਪਣੇ ਵਿਚਾਰ
ਪਿਛਲੀ ਸਰਕਾਰ 'ਚ ਸਾਡੇ ਪਿੰਡ ਇੱਕ ਇਰੀਗੇਸ਼ਨ ਦਾ ਡੈਮ ਹੈ, ਜਿਹੜਾ ਕਿ ਸਾਡੇ ਦੋ ਪਿੰਡਾਂ ਨੂੰ ਪਾਣੀ ਮਿਲਦਾ ਹੈ। ਉਹ ਡੈਮ ਨੂੰ ਪਿਛਲੀ ਸਰਕਾਰ ਨੇ, ਅਸੀਂ ਬੜਾ ਜ਼ੋਰ ਲਾਇਆ, ਇੱਕ ਪੈਸਾ ਨਹੀਂ ਦਿੱਤਾ, ਇੱਕ ਪੈਸਾ ਨਹੀਂ। ਅੱਜ ਤੁਸੀਂ ਦੇਖੋ, ਸਾਡੇ ਜਿਹੜੇ ਧੂੜਾਂ ਉੱਡਦੀਆਂ, ਖੇਤਾਂ 'ਚ ਪਾਣੀ ਨਹੀਂ ਹੈਗਾ। ਉਹ ਸਰਕਾਰ ਜਦੋਂ ਪਹਿਲੇ ਡੈਮ ਲੱਗਿਆ ਸੀ, ਉਦੋਂ ਵੇਲੇ ਵੀ ਕਾਂਗਰਸ ਨੇ ਲਾਇਆ ਸੀ। ਉਹ ਤਾਂ ਦਰਮਿਆਨ ਦੀ ਸਰਕਾਰ ਨੇ ਕਿਸੇ ਨੇ ਕੋਈ ਪੈਸਾ ਨਹੀਂ ਦਿੱਤਾ। ਜਦੋਂ ਸਾਡੇ ਬਹੁਤ ਮਾਨਯੋਗ ਚੇਅਰਪਰਸਨ ਜੀ, ਅਸੀਂ ਨਾ ਕੋਲ, ਮੈਂ ਪੰਚਾਇਤ, ਹਾਲੇ ਮੈਂ ਕੁਛ ਨਹੀਂ ਹੈ, ਮੈਂ ਮੈਂਬਰ ਨਹੀਂ ਕੁਛ, ਮੈਂ ਪੰਚਾਇਤ ਦੇ ਮੈਂਬਰ ਲੈ ਕੇ ਉਹਨਾਂ ਦੇ ਘਰ ਤੇ ਗਿਆ। ਉਹਨਾਂ ਦਾ ਸਾਡਾ ਰਿਲੇਸ਼ਨ ਵੀ ਹੈਗਾ, ਉਹਨਾਂ ਨਾਲ ਰਿਸ਼ਤੇਦਾਰੀ ਹੈ, ਪਰ ਮੈਂ ਇਹਨਾਂ ਨੂੰ ਲੈ ਕੇ ਰਿਕੁਐਸਟ ਕੀਤੀ, ਸਾਡੇ ਕਮਲ ਜੀ ਦੁਕਾਨ ਤੇ ਚਲੇ ਗਏ। ਮੈਂ ਕਿਹਾ, ਕਮਲ ਜੀ, ਸਾਡਾ ਇੱਕ ਬਹੁਤ ਬੜੀ ਪ੍ਰੋਬਲਮ ਹੈ, ਉਹ ਸਾਡੇ ਸਿੰਚਾਈ ਦਾ ਸਾਧਨ ਹੈ, ਰੁਕਿਆ ਹੋਇਆ। ਮੈਂ ਕਿਹਾ ਕੋਈ ਨਹੀਂ। ਫਿਰ ਮੈਨੂੰ ਸਪੈਸ਼ਲੀ ਇਹਨਾਂ ਦਾ ਫੋਨ ਆ ਗਿਆ ਕਿ ਤੁਹਾਡੇ ਪਿੰਡ ਲਈ 2 ਲੱਖ ਰੁਪਈਆ ਸੈਂਕਸ਼ਨ ਕਰਤਾ। ਮੈਂ ਇਹਨਾਂ ਦਾ ਬਿੱਡੀ ਦਾ, ਕਮਲ ਜੀ ਦਾ ਬਹੁਤ ਬਹੁਤ ਧੰਨਵਾਦੀ ਹੈ ਕਿ ਮੈਂ ਖੁਦ ਇਲਾਕੇ ਤੁਸੀਂ ਦੇਖੋ ਜਾ ਕੇ, ਇਹ ਕਹਿੰਦੇ ਕਣਕ ਨਹੀਂ ਬੀਜੀ, ਫਿਰ ਮੈਂ ਅਸੀਂ ਕਣਕ ਬੀਜੀ। ਉਹ ਕਿਉਂ ਕਿ ਇਹਨਾਂ ਨੇ ਪੈਸਾ।
ਸਾਨੂੰ ਇੰਨਾ ਚਾਹੀਦਾ, ਉਹਨਾਂ ਦੇ ਦਿੱਤਾ। ਮੈਂ ਆਪਣਾ ਮੇਰਾ ਪਿਛੋਕੜ ਪਿੰਡ ਬੇਗਪੁਰ ਪੱਟੀ ਹੈ।
ਠੀਕ ਹੈ ਜੀ, ਮੈਂ ਅਨੰਦਪੁਰ ਸਾਹਿਬ ਨੂੰ ਆਉਂਦਾ ਪਿਆ ਤਾ, ਗਰੁੱਪਾਂ 'ਚ ਪਾਇਆ ਵਾ ਮੋਬਾਇਲ, ਮੈਂ ਦੇਖਿਆ ਨਹੀਂ, ਫਿਰ ਆਉਣਾ ਮੈਂ
ਮੈਂ ਬੇਨਤੀ ਕੀਤੀ ਸੀ ਕਿ ਇੱਕ ਲੰਗਰ ਹਾਲ ਬਣਨ ਵਾਲਾ ਹੈ। ਇਹਨਾਂ ਨੇ ਘੱਟੋ ਘੱਟ 10-12 ਲੱਖ ਰੁਪਏ ਦੇ ਕੇ ਬੜਾ ਵਧੀਆ ਲੰਗਰ ਹਾਲ ਬਣਾਤਾ। ਉਸ ਲਈ ਵੀ ਮੈਂ ਇਹਦਾ ਧੰਨਵਾਦੀ ਹਾਂ।
ਹਾਂਜੀ।
ਸੋ ਇਸ ਗੱਲ ਦੀ ਮੈਨੂੰ ਖੁਸ਼ੀ ਹੈ ਕਿ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਸਾਡੇ ਜੋ ਬਲਵਿੰਦਰ ਸਿੰਘ ਹਨ, ਜਿਹੜੇ ਕਿ ਪ੍ਰੈਸ ਦਾ ਕੰਮ ਵੀ ਕਰਦੇ ਹਨ ਔਰ ਐਮਏ ਹਿਸਟਰੀ ਔਰ ਬਹੁਤ ਵਧੀਆ ਅਧਿਆਪਕ ਹਨ, ਇਹ ਹਰ ਜਗ੍ਹਾ।
ਕੀ? ਨਹੀਂ ਪਤਾ ਨਹੀਂ, ਫਿਰ ਮੈਂ ਤਾਂ ਅਨੰਦਪੁਰ ਸਾਹਿਬ ਹੀ ਆ। ਉਹ ਸਮਝ ਗਿਆ ਬਸ।
ਮੈਂ ਇਹਨਾਂ ਨੂੰ ਰਾਣਾ ਜੀ ਨੂੰ ਕਿਹਾ ਸੀ ਕਿ ਅਸੀਂ ਕੰਮ ਕਰਦੇ ਰਹਾਂਗੇ ਤੇ ਤੁਸੀਂ ਮੇਰਾ ਨਾਂ ਨਾ ਭੇਜੋ, ਪਰ ਇਹ ਕਹਿੰਦੇ ਵੀ ਨਹੀਂ, ਰਾਣਾ ਜੀ ਨੇ ਤੁਹਾਡਾ ਹੀ ਨਾਂ ਲਿਆ ਵੀ ਉਹਨਾਂ ਦਾ ਨਾਂ ਭੇਜਣਾ। ਇਸ ਕਰਕੇ ਮੈਂ ਸਰਦਾਰ ਪ੍ਰੇਮ ਸਿੰਘ ਦਾ ਅਤੇ ਸਰੂਪ ਸਿੰਘ ਦਾ, ਨੰਬਰਦਾਰ ਜੀ ਦਾ, ਬੀਡੀਓ ਸਾਹਿਬ ਦਾ, ਇਹਨਾਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਕਿ ਮੇਰਾ ਨਾਂ ਜੁਆਇਨ ਕਰਕੇ ਭੇਜਿਆ ਹੈ।
ਨਹੀਂ ਹੈਗੀ ਹੁੰਦੀ ਹੈ ਮੋਰੇ ਜਿੱਥੋਂ ਸਕ੍ਰੈਚ ਉੱਪਰਲੇ ਖਾਨੇ 'ਚ,
ਤੇ ਬਾਕੀ ਸਰਦਾਰ ਸਰੂਪ ਸਿੰਘ ਜੀ ਇਹ ਬਿਲਕੁਲ ਲੀਹ ਤੋਂ ਉਤਰ ਗਏ ਸੀ, ਜਿਹੜੇ ਕਿ ਹੁਣ ਲੀਹ ਤੇ ਚੜ੍ਹਿਆ ਏ।
ਉੱਪਰਲੇ ਉੱਪਰਲੇ ਖਾਨੇ ਜਿੱਥੇ ਬਿਲਡਿੰਗ ਤੇ ਉਹ।
ਇਸ ਕਰਕੇ ਇਹਨਾਂ ਨੂੰ ਵੀ ਸਭ ਤੋਂ ਵੱਧ ਵਧਾਈ ਦੇ ਪਾਤਰ ਹੈ ਇਹ, ਜਿਹੜੇ ਕਿ ਅੱਜ ਇਹ ਸਾਡੇ ਦਰਮਿਆਨ ਖੜੇ ਆ। ਸਾਨੂੰ ਇਹਨਾਂ ਤੇ ਬਿਲਕੁਲ ਆਸ ਨਹੀਂ ਸੀ ਵੀ ਸਾਡੇ ਖੜ੍ਹਨਗੇ। ਤਾਂ ਜਿਸ ਦਿਨ ਅਸੀਂ ਇਹਨਾਂ ਨੂੰ ਹਸਪਤਾਲ ਮਿਲੇ, ਇੱਥੇ ਨੰਬਰਦਾਰ ਜੀ ਨਾਲ ਸੀ, ਮੈਂ ਵੀ ਨਾਲ ਸੀ, ਤਾਂ ਉਸ ਦਿਨ ਬਹੁਤ ਹੀ ਮਾੜੀ ਹਾਲਤ ਸੀ ਇਹਨਾਂ ਦੀ, ਪਰ ਪਰਮਾਤਮਾ ਨੇ ਇਹਨਾਂ ਨੂੰ ਤੰਦਰੁਸਤੀ ਬਖਸ਼ੀ। ਇਸੇ ਤਰ੍ਹਾਂ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਡੇ ਨਾਲ ਚੱਲ ਕੇ ਪਾਰਟੀ ਵਾਸਤੇ ਕੰਮ ਕਰਦੇ ਰਹਿਣਗੇ ਤੇ ਅਸੀਂ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਅਸੀਂ ਕਾਮਯਾਬ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਲਾਕ ਸ਼੍ਰੀ ਅਨੰਦਪੁਰ ਸਾਹਿਬ ਵੱਲੋਂ ਤੇ SC wing block Anandpur Sahib ਵੱਲੋਂ ਰਲ ਕੇ ਇੱਕ ਵੱਡੀ ਵਰਕਰ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਸਤਿਕਾਰਯੋਗ ਸਾਡੇ ਸੁਖਦੇਵ ਸਿੰਘ ਇੰਸਪੈਕਟਰ ਸਾਹਿਬ, ਜਿਹੜੇ ਕਿ ਮਾਨਯੋਗ ਰਾਣਾ ਕੇਪੀ ਸਿੰਘ ਜੀ ਦੀ ਰਹਿਨਮਾਈ ਥੱਲੇ ਇਹ ਮੀਟਿੰਗ ਹੋਈ ਹੈ ਤੇ ਮਾਨਯੋਗ ਰਾਣਾ ਜੀ ਵੱਲੋਂ ਨਿਰਦੇਸ਼ਾਂ ਅਨੁਸਾਰ ਅੱਜ ਜਿਹੜਾ ਹੈ ਇਹਨਾਂ ਨੂੰ ਅਸੀਂ ਅਹੁਦੇਦਾਰੀ ਤੇ ਸਟੇਟ ਕੋਆਰਡੀਨੇਟਰ ਬਣਨ ਤੇ ਸਨਮਾਨਿਤ ਕੀਤਾ ਹੈ।
ਐਕਸ ਐਮਐਲਏ ਵੀ ਨੇ।
ਤੇ ਹੋਰ ਵੀ ਜਿਹੜੇ ਬਲਾਕ ਦੇ ਅਹੁਦੇਦਾਰ ਸਰਦਾਰ ਅਮਰ ਸਿੰਘ ਜੀ ਤੇ ਬਲਾਕ ਸਿਟੀ ਦੇ ਪ੍ਰਧਾਨ ਸੋਨੂ ਸਾਹਿਬ ਜੀ ਤੇ ਜਨਰਲ ਸਕੱਤਰ ਸਾਡੇ ਜ਼ਿਲ੍ਹੇ ਦੇ ਆਪਣੇ ਪਹੂ ਲਾਲ ਜੀ ਚੌਧਰੀ ਸਾਹਿਬ ਤੇ ਹੋਰ ਸਤਿਕਾਰਯੋਗ ਜਿਹੜੇ ਸਾਡੇ ਸੀਨੀਅਰ ਕਾਂਗਰਸ ਪਾਰਟੀ ਦੇ ਅਹੁਦੇਦਾਰ ਤੇ ਜਿਹਦੇ ਵਿੱਚ ਮਾਨਯੋਗ ਸਵਰਨ ਸਿੰਘ ਡੀਓ ਸਾਹਿਬ ਤੇ ਸਰਦਾਰ ਸਰੂਪ ਸਿੰਘ ਜੀ, ਪ੍ਰਿੰਸੀਪਲ ਸੁਖਦੇਵ ਰਾਮ ਜੀ ਤੇ ਸਰਦਾਰ ਸੂਰਜ ਸਿੰਘ ਸਾਬਕਾ ਚੇਅਰਮੈਨ ਜੀ ਤੇ ਚਰਨ ਸਿੰਘ ਲੈਕਚਰਾਰ ਜੀ ਤੇ ਮਾਨਯੋਗ ਸਾਡੇ SC cell ਦੇ ਪ੍ਰਧਾਨ ਰਾਮ ਪ੍ਰਕਾਸ਼ ਜੀ। ਤੇ ਇਹ ਜਿਹੜਾ ਅੱਜ ਦਾ ਉਪਰਾਲਾ ਬਲਾਕ ਕਾਂਗਰਸ ਕਮੇਟੀ ਸਰਦਾਰ ਪ੍ਰੇਮ ਸਿੰਘ ਬਾਸੋਵਾਲ, ਜਿਹੜੇ ਕਿ ਬਲਾਕ ਦੇ ਪ੍ਰਧਾਨ ਹੈ, ਉਹਨਾਂ ਦੇ ਸਾਰਿਆਂ ਨੇ ਅਸੀਂ ਰਲ ਕੇ ਇਹ ਅੱਜ ਦੀ ਜਿਹੜੀ ਭਾਰੀ ਮੀਟਿੰਗ ਕੀਤੀ ਹੈ। ਤੇ ਅਸੀਂ ਮਾਨਯੋਗ ਸਾਬਕਾ ਸਪੀਕਰ ਰਾਣਾ ਕੰਵਰਪਾਲ ਸਿੰਘ ਜੀ ਦੇ ਨਿਰਦੇਸ਼ਾਂ ਤੇ ਹੀ ਸਾਰਾ ਕੰਮ ਕਰਦੇ ਹਾਂ ਤੇ ਉਹਨਾਂ ਦੇ ਨਿਰਦੇਸ਼ਾਂ ਅਨੁਸਾਰ ਹੀ ਅੱਜ ਦੀ ਜਿਹੜੀ ਮੀਟਿੰਗ ਕੀਤੀ ਗਈ ਹੈ ਤੇ ਮਹੀਨਾਵਾਰ ਜਿਹੜੀ ਮੀਟਿੰਗ ਹੈ ਉਹ ਅੱਜ ਇਹ ਇੱਥੇ ਅਨੰਦਪੁਰ ਸਾਹਿਬ 'ਚ ਸਾਰੇ ਵਰਕਰਾਂ ਨੇ ਮਿਲ ਕੇ ਕੀਤੀ ਹੈ। ਤੇ ਸਾਨੂੰ ਐਂ ਲੱਗਦਾ ਹੈ ਕਿ ਕਾਂਗਰਸ ਪਾਰਟੀ ਦਾ ਜਿਹੜਾ ਉਤਸ਼ਾਹ ਹੈ ਉਹ ਬਹੁਤ ਹੈ ਤੇ ਆਉਣ ਵਾਲਾ ਜਿਹੜਾ ਸਮਾਂ ਹੈ ਉਹ ਕਾਂਗਰਸ ਪਾਰਟੀ ਦਾ ਆਏਗਾ। ਤੇ ਸਤਿਕਾਰਯੋਗ ਸਾਡੇ ਲੀਡਰ ਹੈ ਜਿਹੜਾ, ਅਸੀਂ ਉਹਨਾਂ ਦਾ ਬਹੁਤ ਰਲ ਕੇ ਧੰਨਵਾਦ ਕਰਦੇ ਹਾਂ ਤੇ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਹੀ ਅਨੰਦਪੁਰ ਦੀ ਨਗਰੀ ਚੋਂ ਚੜ੍ਹਦੀ ਕਲਾ ਜਿਹੜੀ ਹੈ ਉਹ ਸਾਰੇ ਸੱਜਣਾਂ ਨੂੰ ਮਿਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।